ਸਤਿ ਸ਼੍ਰੀ ਅਕਾਲ, ਮੈਂ ਹਾਂ ਰੇਖਾ ਚੌਹਾਨ ਤੇ ਤੁਸੀਂ ਦੇਖ ਰਹੇ ਹੋ Bhaskar Newsline ਤੋਂ ਰਿਪੋਰਟਰ ਸੁਸ਼ੀਲ ਲੋਹਜਾ ਜੀ ਦੀ ਖਾਸ ਰਿਪੋਰਟ। ਕਿਸਾਨੀ ਮੰਗਾਂ ਨੂੰ ਕੇਂਦਰ ਸਰਕਾਰ ਤੋਂ ਮਨਵਾਉਣ ਲਈ ਖਨੌਰੀ ਬਾਰਡਰ ਤੇ ਇੱਕ ਮਹੀਨੇ ਤੋਂ ਮਰਨ ਵਰਤ ਤੇ ਬੈਠੇ ਕਿਸਾਨ ਨੇਤਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਸਮਰਥਨ ਵਿੱਚ ਕਿਸਾਨਾਂ ਨੇ ਪੰਜਾਬ ਬੰਦ ਦਾ ਜੋ ਸੱਦਾ ਦਿੱਤਾ, ਉਸ ਦਾ ਗੁਰਾਇਆ ਫਿਲੌਰ ਹਾਈਵੇ ਤੇ ਅਸਰ ਦੇਖਣ ਨੂੰ ਮਿਲਿਆ। ਇਹ ਹਾਈਵੇ ਸੁਨਸਾਨ ਦਿਖਾਈ ਦੇ ਰਿਹਾ ਸੀ। ਹਾਈਵੇ ਤੇ ਨਾ ਕੋਈ ਬੱਸ ਨਾ ਕੋਈ ਟਰੱਕ ਦਿਖਾਈ ਦੇ ਰਿਹਾ ਸੀ। ਟਾਵਾਂ ਟਾਵਾਂ ਕੋਈ ਕਾਰਾਂ ਜਾਂ ਸਕੂਟਰ ਤੇ ਮੋਟਰਸਾਈਕਲ ਜ਼ਰੂਰ ਦਿਖਾਈ ਦੇ ਰਹੇ ਸਨ। ਫਿਲੌਰ ਸ਼ਹਿਰ ਵਿੱਚ ਵੀ ਬੰਦ ਨੂੰ ਵੱਡਾ ਹੁੰਗਾਰਾ ਮਿਲਿਆ। ਇਸ ਮੌਕੇ ਕਿਸਾਨਾਂ ਦੇ ਇਕੱਠ ਨੂੰ ਵੱਖ-ਵੱਖ ਆਗੂਆਂ ਨੇ ਸੰਬੋਧਨ ਕਰਦਿਆਂ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਪੁਲਿਸ ਅਧਿਕਾਰੀ ਅਤੇ ਮੁਲਾਜ਼ਮ ਮੌਜੂਦ ਸਨ ਅਤੇ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਵੀ ਕੀਤੇ ਹੋਏ ਸਨ।
ਬੰਦ ਹੈ, ਅਸੀਂ ਉਹਨਾਂ ਦੀ ਵੀ ਸਾਨੂੰ ਮੰਗ ਰੱਖਣੀ ਚਾਹੀਦੀ ਹੈ। ਔਰ ਜਿੱਥੇ ਅਸੀਂ ਕਿਸਾਨ ਹਾਂ, ਉੱਥੇ ਅਸੀਂ ਹੱਕ ਤੇ ਸੱਚ ਦੀ ਲੜਾਈ ਨੂੰ ਲੜਦੇ ਹਾਂ। ਦਬਦਾ ਪੈਣਾ ਪਿਆ। ਸਾਡੇ ਬਜ਼ੁਰਗ ਬੈਠੇ ਆ, ਕੋਈ ਚਾਅ ਨਾਲ ਨਹੀਂ ਬੈਠੇ। ਸਾਡੀਆਂ ਹੱਕੀ ਮੰਗਾਂ ਕੇਂਦਰ ਸਰਕਾਰ ਨੂੰ ਮੰਨਣੀਆਂ ਪੈਣੀਆਂ। ਸਰਦਾਰ ਡੱਲੇਵਾਲ ਸਾਹਿਬ ਉਹ ਆਪਣੀ ਕੁਰਬਾਨੀ ਦੇਣ ਵਾਸਤੇ, ਸਾਡੇ ਕਿਸਾਨਾਂ ਵਾਸਤੇ, ਸਾਡੇ ਹੱਕਾਂ ਵਾਸਤੇ ਆਪਣੀ ਜਾਨ ਦੀ ਬਾਜੀ ਨੂੰ ਲਾਈ ਬੈਠੇ ਹੈ। ਇਹ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਕਿਸਾਨੀ ਅੰਦੋਲਨ ਦੇ ਵਿੱਚ ਸਾਨੂੰ ਹਰ ਤਰੀਕੇ ਦੇ ਨਾਲ ਮਦਦ ਕਰਨੀ ਚਾਹੀਦੀ ਹੈ। ਦਮਦਮੀ ਟਕਸਾਲ ਦੇ ਅਮਰ ਸ਼ਹੀਦ, 20ਵੀਂ ਸਦੀ ਦੇ ਮਹਾਨ ਸਿੱਖ ਜਰਨੈਲ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਜਿਹੜਾ ਮੋਰਚਾ ਲਾਇਆ ਸੀ ਸ੍ਰੀ ਅਨੰਦਪੁਰ ਸਾਹਿਬ ਜੀ ਦਾ, ਇਹ ਭਰਾਓ ਤੁਹਾਡੇ ਵਾਸਤੇ ਸੀ ਕਿ ਆਜ਼ਾਦੀ ਵੇਲੇ 92 ਸਿਰ ਸਾਡੇ ਪੰਜਾਬੀਆਂ ਨੇ, ਸਿੱਖਾਂ ਨੇ ਖਾਸ ਕਰਕੇ ਦਿੱਤੇ। ਸਾਨੂੰ ਜਿਹੜੀਆਂ ਨੌਕਰੀਆਂ ਸਾਨੂੰ ਔਰ ਬਹੁਤ ਘੱਟ ਮਿਲ ਰਹੀਆਂ। ਸਾਡੇ ਪੰਜਾਬ ਵਿੱਚ ਫੈਕਟਰੀਆਂ ਲੱਗਣ, ਸਾਡੇ ਹੱਕ, ਸਾਡੇ ਅਨੰਦਪੁਰ ਦਾ ਮਤਾ ਸਾਨੂੰ ਮਿਲੇ, ਸਾਡੇ ਜਿਹੜੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੇਖੋ ਜੀ, ਜਿੱਦਾਂ ਤੁਸੀਂ ਕਹਿੰਦੇ ਕਿਤੇ ਦੁਕਾਨਾਂ ਖੁੱਲੀਆਂ, ਕਿਤੇ ਬੰਦ ਆ, ਇਹ ਜਿਹੜੀ ਆਜ਼ਾਦੀ ਸ੍ਰਿਸ਼ਟੀ ਪੈਦਾ ਹੋਈ ਆ, ਹਾਂ ਪੱਖੀ ਤੇ ਨਾ ਪੱਖੀ ਦੋ ਸੋਚਾਂ ਹਮੇਸ਼ਾ ਹੀ ਆਈਆਂ। ਜਿਸ ਵੇਲੇ ਗੁਰੂ ਸਾਹਿਬਾਨ ਲੜਦੇ ਸੀ, ਉਹਨਾਂ ਦੇ ਵਿਰੋਧੀ ਵੀ ਸੀਗੇ। ਉਹਨੂੰ ਆਪਾਂ ਇਹ ਨਹੀਂ ਕਹਿ ਸਕਦੇ ਕਿ ਉਹ ਆਪਣੇ ਸਾਡੇ ਜਿਹੜੇ ਮਿਸ਼ਨ ਨੂੰ ਨਾ ਰਲਿਓ ਆ। ਸੋ ਇਹ ਜਿਹੜਾ ਅੱਜ ਦਾ ਬੰਦ ਆ, ਆਪਾਂ ਨੂੰ ਪਤਾ ਕਿ ਇਹ ਸਾਡੀ ਇਕੱਲਿਆਂ ਕਿਸਾਨਾਂ ਦੀ ਲੜਾਈ ਨਹੀਂ, ਆਪਾਂ ਕਹਿ ਸਕਦੇ ਕਿਸਾਨ, ਮਜ਼ਦੂਰ, ਵਪਾਰੀ ਵਰਗ ਸਾਰਿਆਂ ਦੀ ਲੜਾਈ ਆ। ਕਿਉਂਕਿ ਇਹ ਲੜਾਈ ਜੇ ਜਿਹੜੀ ਕਿਸਾਨੀ ਆ, ਜੇਕਰ ਇਹ ਪੰਜਾਬ ਦੇ ਵਿੱਚੋਂ ਜਾਂ ਪੂਰੇ ਭਾਰਤ ਦੇ ਵਿੱਚੋਂ ਖਤਮ ਹੁੰਦੀ ਆ, ਤਾਂ ਉਹਦਾ ਜਿਹੜਾ ਪ੍ਰਭਾਵ ਆ ਸਾਰੀਆਂ ਹੀ ਚੀਜ਼ਾਂ ਤੇ ਪੈਣਾ, ਚਾਹੇ ਦੁਕਾਨਦਾਰੀ ਹੋਵੇ, ਚਾਹੇ ਰੇਹੜੀ ਵਾਲੇ ਹੋਣ, ਕਾਰਖਾਨੇ ਹੋਣ, ਵਪਾਰੀ ਵਰਗ ਹੋਵੇ। ਸੋ ਅਸੀਂ ਇਸੇ ਹੀ ਜਿਹੜੀਆਂ ਸਾਡੀਆਂ 2020 ਦੀਆਂ ਮੰਗਾਂ ਸੀਗੀਆਂ, ਉਹਨੀ ਕਰ ਲਈਆਂ ਸੀਗੀਆਂ, ਪਰ ਉਹਨੂੰ ਲਾਗੂ ਨਹੀਂ ਕੀਤਾ ਸੀਗਾ। ਉਹਨਾਂ ਨੂੰ ਲਾਗੂ ਕਰਾਉਣ ਦੇ ਲਈ ਪਿਛਲੇ ਲਗਭਗ 10-11 ਮਹੀਨਿਆਂ ਤੋਂ ਅਸੀਂ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਬੈਠੇ ਆ ਤੇ ਪਿਛਲੇ ਲਗਭਗ 1 ਮਹੀਨਾ 3-4 ਦਿਨ ਹੋ ਗਏ ਆ ਤੇ ਆਪਣੇ ਜਗਜੀਤ ਸਿੰਘ ਜੀ ਡੱਲੇਵਾਲ ਉਹ ਜਿਹੜੇ ਹੱਕੀ ਮੰਗਾਂ ਨੂੰ ਲਾਗੂ ਕਰਾਉਣ ਦੇ ਲਈ ਵੀ ਉੱਥੇ ਮਰਨ ਵਰਤ ਤੇ ਬੈਠੇ ਆ। ਪਰ ਜਿਹੜੀ ਸੈਂਟਰ ਸਰਕਾਰ ਆ, ਉਹ ਬਿਲਕੁਲ ਇਹ ਤੋਂ ਕਿਨਾਰਾ ਕਰ ਚੁੱਕੀ ਆ, ਉਹਨਾਂ ਦਾ ਧਿਆਨ ਹੈ ਹੀ ਨਹੀਂ ਕਿ ਕਿਸੇ ਜਿਹੜਾ ਲੀਡਰ ਆ, ਕਿਸੇ ਇਨਸਾਨ ਦੀ ਜਾਨ ਜਾ ਰਹੀ ਆ। ਉਹਦੇ ਇਵਜ਼ ਦੇ ਵਿੱਚ ਆਪਣੀਆਂ ਮੰਗਾਂ ਲਾਗੂ ਕਰਾਉਣ ਲਈ ਤੇ ਉਹਨਾਂ ਦੇ ਜਿਹੜੀ ਆ ਮਰਨ ਵਰਤ ਤੇ ਬੈਠੇ ਆ, ਉਹਨਾਂ ਦੀ ਜਿਹੜੀ ਸੋਚ ਆ, ਉਹਨਾਂ ਦੇ ਪਹਿਰਾ ਦਿੰਦੇ ਹੋਏ ਅੱਜ ਪੂਰੇ ਪੰਜਾਬ ਦੇ ਵਿੱਚ KMM ਕਿਸਾਨ ਮਜ਼ਦੂਰ ਮੋਰਚਾ ਤੇ SKM ਗੈਰ ਰਾਜਨੀਤਿਕ, ਜਿਹਦੇ ਵਿੱਚ ਲਗਭਗ 22 ਜਥੇਬੰਦੀਆਂ, ਉਹਨਾਂ ਵੱਲੋਂ ਪੂਰਨ ਜਿਹੜਾ ਪੰਜਾਬ ਸੀ ਬੰਦ ਕਰਨ ਦਾ ਸੱਦਾ ਸੀਗਾ ਤੇ ਸਾਰਾ ਪੰਜਾਬ ਬੰਦ ਆ। ਤੇ ਅਸੀਂ ਵੀ ਜਿਹੜਾ ਜ਼ਿਲ੍ਹਾ ਜਲੰਧਰ ਵੱਲੋਂ ਸਰਕਲ ਗੁਰਾਇਆ, ਅੱਪਰਾ, ਇਹ ਬਲਾਕ ਫਿਲੌਰ, ਰੁੜਕਾ ਕਲਾਂ, ਇਹ ਸਾਰੀ ਸਾਡੀ ਡਿਊਟੀ ਲੱਗੀ ਸੀਗੀ ਫਿਲੌਰ ਤੇ, ਤੇ ਅਸੀਂ ਆਪਣੀ ਇਹ ਡਿਊਟੀ ਨੂੰ ਨਿਭਾ ਰਹੇ ਹਾਂ। ਤੇ ਜਦੋਂ ਵੀ ਸਾਨੂੰ ਫਿਰ ਵੀ ਕਾਲ ਮਿਲੇਗੀ, ਅਸੀਂ ਉੱਤੇ ਤਨਦੇਹੀ ਨਾਲ ਉੱਤੇ ਪੂਰਾ ਉਤਰਾਂਗੇ। ਸੋ ਜਿਹੜੇ ਘਰਾਂ ਦੇ ਵਿੱਚ ਬੈਠੇ ਆ, ਉਹਨਾਂ ਨੂੰ ਵੀ ਅਸੀਂ ਇਹ ਕਹਿੰਦੇ ਆ, ਭਾਈ ਇਹ ਇਕੱਲੇ ਕਿਸਾਨਾਂ ਦੀ ਲੜਾਈ ਨਹੀਂ, ਇਹ ਸਾਰੇ ਵਰਗਾਂ ਦੀ ਲੜਾਈ ਆ। ਅੱਜ ਉੱਠੋ, ਸੜਕਾਂ ਤੇ ਆਵੋ। ਜੇਕਰ ਕਿਸਾਨ ਮਰਦਾ ਤਾਂ ਸਾਰਾ ਜਿਹੜਾ ਪੰਜਾਬ ਮਰੇਗਾ ਤੇ ਸਾਰੀ ਜਿਹੜੀ ਪੰਜਾਬ ਦੀ ਆਰਥਿਕਤਾ ਤੇ ਬਹੁਤ ਵੱਡੀ ਸੱਟ ਵੱਜੇਗੀ। ਸੋ ਤੁਹਾਡੇ ਰਾਹੀਂ ਅਸੀਂ ਬੇਨਤੀ ਕਰਦੇ ਹਾਂ, ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਸਾਡੀਆਂ ਜਿਹੜੀ ਹੱਕੀ ਮੰਗਾਂ ਉਹਨਾਂ ਨੂੰ ਪੂਰੀਆਂ ਕਰੋ, ਤਾਂ ਜੋ ਅਸੀਂ ਉੱਥੋਂ ਬਾਰਡਰਾਂ ਤੋਂ ਉੱਠ ਕੇ ਆ ਕੇ ਆਪਣੇ ਘਰ ਦੇ ਕੰਮੋਂ ਕਾਰ ਕਰ ਸਕੀਏ।